ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਲਜੀਤ ਕੌਰ ਜੀ, ਤੁਸੀਂ ਦੱਸੋ ਕੀ ਕਰਨ ਡਏ?
ਮੈਂ ਵੀ ਮੈਨੂੰ ਬੜੇ ਜਿਹੜੇ ਪਿਆਰ ਕਰਨ ਵਾਲੇ ਸਬਸਕ੍ਰਾਈਬਰ ਆ, ਮੇਰੀਆਂ ਭੈਣਾਂ ਹਨਾ, ਮੇਰੀਆਂ ਮਾਵਾਂ ਕਹਿ ਦਿੰਦੀਆਂ ਤੁਹਾਡੇ ਵਾਲ ਬਹੁਤ ਲੰਬੇ, ਤੁਸੀਂ ਬਹੁਤ ਸੇਵਾ ਕਰਦੇ ਹੁੰਦੇ ਆ।
ਹੂੰ ਹੂੰ
ਮੈਂ ਆ ਸੇਵਾ ਕਰਦੀ ਹਾਂ, ਮੈਂ ਅੜਕਾ ਹੀ ਨੀ ਕਰਦੇ ਵਾਲਾਂ
ਹੂੰ।
ਜੜਾਵਾਂ ਜੜਾਵਾਂ ਹੋ ਗਈਆਂ।
ਦੀਆਂ, ਜੜਾਵਾਂ ਵੱਜ ਗਈਆਂ ਵਾ।
ਆਹੋ।
ਜੂੜਾ ਤਾਂ ਹੀ ਲਪੇਟਿਆ ਹੁੰਦਾ ਵਾ, ਨਹੀਂ ਤੇ ਹੋਰ ਮੇਰਾ ਕਿਹੜਾ ਜੀ ਨਹੀਂ ਕਰਦਾ ਮੈਂ ਵਾਲ ਖੋਲਾਂ।
ਨਹੀਂ ਤੇ ਤੂੰ ਫਿਰ ਵਾਹੁੰਦੀ ਕਿਉਂ ਨਹੀਂ?
ਆਂਟੀ ਭਾਰੇ ਬੜੇ ਵਾਲ ਵਗਦੇ ਨਹੀਂ ਆ।
ਹਾਂ।
ਨਾ ਫਿਰ ਕੋਈ ਹੋਵੇ ਵਾਹੁਣ ਵਾਲਾ ਤੇ ਤਾਂ ਹੀ ਆ ਨਾ।
ਆਵੇ ਰਾਣੋ ਭੈਣ ਪੱਕੀ।
ਹੁਣ ਮੈਂ ਏਦਾਂ ਕਰਿਆ ਕਰਨਾ, ਇਹਦੀਆਂ ਮਣ ਕੇ ਸਵਾਤੇ ਦੋ ਗੁੱਤਾਂ ਕਰ ਦਿਆ ਕਰਨੀਆਂ, ਸਵਾਤੇ ਮੂੰਹ ਹੱਥ ਧੋ ਕੇ ਤੇ ਇਹਨੂੰ ਤਿਆਰ ਕਰਿਆ ਕਰਨਾ।
ਤਿਆਰ ਕਰ ਦਿਆ ਕਰਨਾ ਕੁੜੀ ਨਿੱਕੀ ਨੂੰ। ਸਹੀ ਗੱਲ ਵਾ, ਅੜਕਾਂ ਪੈ ਜਾਂਦੀਆਂ ਵਾ, ਪਰ ਨਹੀਂ ਜਦੋਂ ਤੇਲ ਨਹੀਂ ਨਾ ਤੁਸੀਂ ਲਾਉਂਦੀਆਂ ਤਾਂ ਹੀ ਅੜਕਾਂ ਪੈਂਦੀਆਂ ਵਾ।
ਇਹ ਨਾ
ਹੂੰ।
ਤੇ ਜੇ ਤੇਲ ਲਾਇਆ ਹੋਵੇ, ਸੋਹਣਾ ਸਿਰ ਵਾਹਿਆ ਹੋਵੇ, ਤੇ ਫਿਰ ਅੜਕਾਂ ਕਦੀ ਵੀ ਨਹੀਂ ਪੈਂਦੀਆਂ।
ਇੱਥੋਂ ਤੱਕ ਆਇਆ
ਜੇ ਨਹੀਂ ਤੇ ਬਲਜੀਤ ਮੱਥੇ ਮੱਥੇ ਗਾੜੀ ਨਾ ਤੇਲ ਲਾਇਆ, ਥੋੜ੍ਹਾ ਜਿਹਾ ਪਿੱਛੇ ਗਿੱਚੀ ਜੀ ਵੱਲ ਤੇਲ ਲਾ ਲਿਆ, ਫਿਰ ਉੱਥੇ ਅੜਕਾਂ ਨਹੀਂ ਪੈਂਦੀਆਂ।
ਕਰੂੰਗੀ ਏਦਾਂ ਹੀ ਹੁਣ ਵੇਖਿਆ, ਕਿਰਚ ਕਿਰਚ ਵਾਲਾਂ ਦੀ ਹੋਣ ਡਈ ਆ।
ਇਦਾਂ ਹੀ ਹੋਣਾ ਵਾ ਕਿ ਹੁਣ ਆ ਤੇ ਖਿੱਚੋ ਧਾਈ ਹੋਣ ਡਈ ਆ।
ਤੇ ਹੋਣੀ ਆ ਕਿਰਚ ਕਿਰਚ ਜਦੋਂ ਆ ਅੰਤਰੇ ਸਾਰੇ ਤੇ ਸੁੱਕੇ ਵੀ ਆ ਨਾ।
ਆਹੋ, ਉਹ ਸੁੱਕੇ ਕਰਕੇ ਜ਼ਿਆਦੀਆਂ ਅੜਕਾਂ ਪੈਂਦੀਆਂ ਵਾ।
ਜਿੱਦਾਂ ਅੰਮ੍ਰਿਤ ਡੀਕਦਾ ਤੇਲ ਲਾਉਣ ਨੂੰ, ਤੂੰ ਵੀ ਡੀਕਿਆ ਕਰੇਂਗੀ ਮੈਨੂੰ।
ਠੀਕ ਆ।
ਕਈ ਭੈਣ ਭਰਾ ਆਂਦੇ ਨੇ ਕਿ ਹਾਏ ਬਲਜੀਤ ਦੇ ਵਾਲ, ਤੇ ਬਲਜੀਤ ਆਂਦੀ ਹੋਣੀ ਵੀ ਹਾਏ ਇੰਨੇ ਮੇਰੇ ਭਾਰੇ ਕਿਉਂ ਵਾ।
ਹਾਏ ਆ, ਇਹ ਤਾਂ ਕੁਛ ਵੀ ਨਹੀਂ ਆ।
ਹੂੰ।
ਜਿੱਦਣ ਵੀਡੀਓ 'ਚ ਪੈਰ ਪਾਇਆ ਸੀ ਉਦੋਂ ਤਾਂ ਐ ਸੀ ਛੰਦੜਾ ਸੀ।
ਬਲਜੀਤ, ਮਾੜਾ ਜਿਹਾ ਤੇਲ ਨਾ ਲਾ ਇੱਥੇ ਕਿਤੇ।
ਅੱਛਾ।
ਲਿਆ ਹਾਂ, ਬਹੁਤਾ ਹੀ ਜ਼ਿਆਦਾ ਖਰਵੜਾ ਕੰਮ ਵਾ। ਲਿਆ ਮਾੜਾ ਜਿਹਾ ਹੱਥ ਵੇਖਾਂ, ਲਿਆ ਮਾੜਾ ਜਿਹਾ
ਗਿੱਚੀ ਜਿਹੀ ਚ ਲਵਾ ਲਾ ਮਾਸਾ ਕੁ ਤੇ
ਮੈਂ ਇੱਥੇ
ਹੱਥ
ਸਾਹਮਣੇ ਨਾ ਲਾਇਆ ਕਰ।
ਲੈ ਗਿਆ, ਇੱਥੇ ਵੇਖਾਂ ਭਲਾ ਹੈਗਾ ਤੇਲ ਮਾਸਾ।
ਨਾ।
ਹੈਂ?
ਹਨਾ, ਅੱਗੇ ਲੋਕੀ ਬੜੀਆਂ ਚੂੜੀਆਂ ਪਾਉਂਦੇ ਹੁੰਦੇ ਸੀ ਤੇ ਹੁਣ ਲੋਕੀ ਪਾਉਂਦੇ ਹੀ ਨਹੀਂਗੇ ਹਨਾ।
ਪਾਉਂਦੇ ਹੁੰਦੇ ਕਿ ਹੁਣ ਤੇ ਹੁਣ ਰਿਵਾਜ ਹਟ ਗਿਆ ਨਾ ਚੂੜੀਆਂ ਦਾ।
ਪਰ ਓਦਾਂ ਕਿੱਡੀਆਂ ਸੋਹਣੀਆਂ ਲੱਗਣ ਡੀਆਂ ਚੂੜੀਆਂ।
ਹਾਂ, ਕਈ ਥਾਈਂ ਤੇ ਬਹੁਤ ਰਿਵਾਜ ਵਾ ਤੇ ਸਾਡੇ ਲੋਕ ਘੱਟ ਪਾਉਣ ਡੈ ਪਏ ਆ।
ਹਾਂ, ਨਹੀਂ, ਆਹ ਸਾਡੇ ਲਾਗੇ ਆ ਨਾ ਆਪਣੇ ਵੀ ਮੁਸਲਮਾਨ ਲੋਕ ਜਿਹੜੇ ਆ, ਬੜੀ ਚੂੜੀ ਪਾਉਂਦੇ ਆ।
ਹੂੰ। ਆ ਤੇ ਆ ਵੇਖਾ ਮੈਡਮ ਨੇ।
ਉਹ ਉਹਨਾਂ ਨੇ ਉਹਨਾਂ ਦੀਆਂ ਚੂੜੀਆਂ ਪਾਈਆਂ ਨੇ ਈਦ ਤੇ ਤੇ ਬਹੁਤ ਚੂੜੀ ਪਾਉਂਦੇ ਆ।
ਪਾਉਂਦੇ ਆ ਤੇ ਜਾਂ ਹੁਣ ਜਿੱਦਾਂ ਸਾਉਣ ਮਹੀਨੇ ਵਿੱਚ ਹਰੀਆਂ ਤੇ ਲਾਲ ਚੂੜੀਆਂ ਪਾਉਂਦੇ ਆ।
ਹਾਂ,
ਤੇ ਆਹ ਬੀਬੀ ਰਾਣੀ ਕੱਲ ਚਾਰ ਦਰਜਨਾਂ ਪਵਾ ਕੇ ਲਿਆਈ ਆ।
ਵੇਖ ਤੂੰ ਵੇਖ ਤੂੰ, ਸ਼ੌਂਕ ਵੀ ਹੁੰਦਾ ਵਾ।
ਵੇਖ। ਸ਼ੌ ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ। ਇਹ ਤਾਂ ਆਪਣੀ ਮਾਂ ਦਾ ਚੂੜਾ ਨਹੀਂ ਰਹਿਣ ਦਿੰਦੀ।
ਹੂੰ
ਉਹ ਉੱਥੇ ਜਾ ਕੇ ਆਂਦੀ ਆ ਵੀ ਮਨਪ੍ਰੀਤ ਕਹਿੰਦੀ ਮੈਂ ਸਕੂਲੇ ਛੱਡਣ ਗਈ ਇਹਨੂੰ ਤੇ ਚੂੜਾ ਪਾ ਕੇ ਗਈ ਏ।
ਹੂੰ
ਉਧਰੋਂ ਆਂਦੀ ਬੱਸ ਆ ਗਈ, ਫਟਾਫਟ ਆਂਦੀ ਚੂੜਾ ਲਵਾਇਆ ਤੇ ਸਕੂਟਰੀ 'ਚ ਰੱਖਿਆ।
ਹਾਂ
ਤਾਂ ਆਂਦੀ ਜੇ ਡੈਡੀ ਨੇ ਜਾਣਾ ਕਿਤੇ ਪਾਠ ਤੇ, ਡੈਡੀ ਆਪਣਾ ਕੋਈ ਸਮਾਨ ਰੱਖਣ ਲੱਗਾ ਸਕੂਟਰੀ ਤੇ, ਗਾੜੀ ਚੂੜਾ ਪਿਆ, ਆਂਦਾ ਫਿਰ ਉਹ ਕੱਢ ਕੇ ਰੱਖ ਕੇ ਗਿਆ ਆਂਦੀ।
ਦੱਸ।
ਆਹੋ, ਮੈਡਮ ਨੂੰ ਬਹੁਤ ਸ਼ੌਂਕ ਆ। ਕਿੰਨਾ ਕੁ ਸ਼ੌਂਕ ਭੈਣ ਜੀ ਤੁਹਾਨੂੰ ਚੂੜੀਆਂ ਦਾ? ਚੂੜੇ ਦਾ ਕਿੰਨਾ ਕੁ ਸ਼ੌਂਕ ਆ?
ਚੂੜੇ ਦਾ ਨੀ, ਚੂੜੀਆਂ।
ਚੂੜੇ ਦਾ ਨਹੀਂ, ਚੂੜੀਆਂ ਦਾ ਵਾ। ਠੀਕ ਆ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੈਂ?
ਬਹੁਤ ਕੰਮ ਸਾਲਾ ਵਿਆਹ।
ਮੇਰਾ ਗਲਾ ਖਰਾਬ ਹੋਇਆ ਅੱਜ।
ਕਾਹਦੇ ਹੋ ਗਿਆ?
ਪਤਾ ਨਹੀਂ ਕਦੋਂ ਹੋ ਗਿਆ।
ਖਾਧਾ ਉਹ ਖੱਟਾ ਮਿੱਠਾ ਕੋ ਗੋਲ ਗੱਪਾ?
ਨਾ ਨਾ, ਕੁਝ ਵੀ ਨਹੀਂ, ਕੱਲ੍ਹ ਬੁਖਾਰ ਚੜਿਆ।
ਬੁਖਾਰ ਨਾਲ ਵੀ ਹੋ ਜਾਂਦਾ।
ਹੂੰ, ਬੁਖਾਰ
ਜਦੋਂ ਪੈ ਬੁਖਾਰ ਚੜ੍ਹਨਾ ਹੋਵੇ ਨਾ, ਪਹਿਲੋਂ ਗਲਾ ਪੱਕਦਾ ਵਾ, ਪੱਤੀਆਂ ਪੈ ਜਾਂਦੀਆਂ ਗਲੇ ਦੇ ਵਿੱਚ।
ਬੁਖਾਰ ਚੜਦਾ ਹੀ ਗਲੇ ਖਰਾਬ ਨਾਲ।
ਹੂੰ ਹੂੰ।
ਕੱਲ੍ਹ ਗਲਾ ਖਰਾਬ ਹੀ ਪਹਿਲਾਂ,
ਹੂੰ।
ਫਿਰ ਬੁਖਾਰ ਹੋ ਗਿਆ।
ਆਹੋ, ਫਿਰ ਦਵਾਈ ਲਈ ਆ?
ਠੀਕ ਆ, ਚੱਲ ਕੋਈ ਨਹੀਂ।
ਇੰਜੈਕਸ਼ਨ ਵੀ ਲਵਾਇਆ ਇੱਕ ਸਵੇਰੇ।
ਠੀਕ ਆ, ਡਿਪਟੀ ਡਾਕਟਰ ਕੋ ਤੇ ਟੀਕਾ ਟੂਕਾ ਲਵਾਓ ਜੇ ਇੱਕ ਦੋ ਹੋਰ ਤੇ ਫੇਰ ਫਰਕ ਪੈਣਾ।
ਹੂੰ।
ਆਂਦੇ ਜਦੋਂ ਬੁਖਾਰ ਚੜਦਾ ਨਾ, ਤਿੰਨ ਦਿਨ ਚੜਦਾ ਵਾ। ਸਾਡੀ ਮੈ ਮੈਡ ਮੈਡਮ ਆ ਨਾ ਇਹਨ ਭੈਣ ਜੀ, ਉਹ ਕਹਿੰਦੀ ਵੀ ਤਿੰਨ ਦਿਨ, ਜਦੋਂ ਇੱਕ ਦਿਨ ਚੜਿਆ ਤਿੰਨ ਦਿਨ ਚੜਨਾ ਚੜਨਾ, ਡਰਨ ਵਾਲੀ ਕੋਈ ਗੱਲ ਨਹੀਂ, ਦਵਾਈ ਖਾਈ ਜਾਓ ਬਸ। ਫਿਰ ਬਾਅਦ ਚ ਮੁੜ ਕੇ ਚਲੋ ਚੈੱਕ ਚੁੱਕ ਕਰਾ ਕੇ ਟੀਕਾ।
ਆਹ ਤੇ ਏਦਾਂ ਹੀ ਮੈਂ ਏਦਾਂ ਹੀ ਏਦਾਂ ਹੀ ਮੈਂ ਡਰੀ ਨਹੀਂ ਨਾ ਤੇ ਮੈਂ ਚੜਾਈ ਗਈ ਕੁੜੀ ਨੂੰ ਬੁਖਾਰ ਤੇ ਮਗਰ ਕਿੰਨਾ ਪੈਸਾ
<laughs> ਮੁੜ ਕੇ ਜ਼ਿਆਦਾ ਚੜ ਗਿਆ ਕਿ ਵਿਚਾਰੀ ਨੂੰ।
ਜ਼ਿਆਦਾ ਕੀ ਪਤਾ ਕਿੰਨੇ ਪੈਸੇ ਭੈਣ ਜੀ ਲਾਏ।
ਬੜੇ ਲੱਗਦੇ ਪੈਸੇ, ਇਹ ਤੇ ਗੱਲ ਹੈ ਹੀ ਆ।
ਔਖੀ ਹੋ ਗਏ ਉਹ ਗੱਲ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਾਰਿਆਂ ਨੂੰ, ਸਾਰਿਆਂ ਨੂੰ ਜੀ, ਸਾਰਿਆਂ ਨੂੰ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ।
ਤਤਰੀ ਦਾਲ।
ਅਕਾਲ ਜੀ ਦੋਹਰੇ
ਗੱਲ ਵਾ ਜੀ ਇਦਾਂ ਕਿ ਅੱਜ ਚਾਚੀ ਸਾਡੀ ਬਣੀ ਆ ਵਿਚੋਲਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਿਚੋਲਣ।
ਇਹ ਮੇਰੇ ਹਿਸਾਬ ਨਾਲ ਪਹਿਲਾ ਕਿ ਦੂਜਾ ਸਾਗ ਵਾ ਜਿਹੜਾ ਸਿਰੇ ਚੜਨ ਲੱਗਾ ਚਾਚੀ ਦਾ। ਤੇ ਵੇਖੋ ਹੁਣ ਗਾੜੀ ਕਿੱਦਾਂ ਦੀ ਨਿਭਦੀ ਆ।
ਅੱਗੇ ਨਾ ਹੀ ਹੁੰਦੇ।
ਨਹੀਂ ਚੜ ਜਾਊਗਾ।
ਜਦੋਂ ਨਾ ਆਂਟੀ, ਜਦੋਂ ਵਲੋਗ ਬਣਦਾ ਨਾ, ਇੱਕ ਅੰਕਲ ਜੀ ਤੇ ਇੱਕ ਮੇਰੇ ਹਸਬੰਡ ਜੀ, ਇਹ ਗੱਲਾਂ ਬੜੀਆਂ ਵਿਸਥਾਰ ਨਾਲ ਦੱਸਦੇ ਆ ਹਨਾ।
ਹਾਂਜੀ, ਦੱਸਦੇ ਆ ਨਾ।
ਆਪ ਨਾ ਦੱਸਿਆ ਜਾਵੇ ਤੇ ਸਮਝ ਕਿਸੇ ਨੂੰ ਲੱਗਦੀ ਹੈ।
ਵਿਸਤਾਰ ਸਮਝ ਲੱਗ
ਜੇ
ਮੇਰੀ ਗੱਲ
ਜਾਂਦੀ ਬੰਦੇ ਨੂੰ।
ਜੇ ਰੌਲਾ ਰੱਪਾ ਪਾਇਆ ਤੇ ਕਿਸੇ ਨੂੰ ਗਾੜੀ ਸਮਝ ਨਾ ਲੱਗੀ ਤੇ ਉਹਨਾਂ ਕਹਿਣਾ ਕੀ ਵਲੌਗ ਬਣਾਇਆ।
ਸੁਣ, ਮੈਂ ਤੇ ਪ- ਸੋਚਦੀ ਵੀ ਕਿਤੇ ਅਸਲੀ ਵਿਚੋਲੀ ਬਣੂਗੀ, ਪਰ ਉਹ ਮੇਰਾ ਅਜੇ ਕੰਮ ਨਹੀਂ ਬਣ ਡਿਆ।
ਆਜੇ ਸਿੱਖਣ ਡਈ ਹੈ ਤੂੰ।
ਨਕਲੀ ਬਣੀ,
ਮੈਂ ਕੀ ਕਹਿਣ ਆ,
ਸਿੱਖੋ ਹਜੇ, ਸਿੱਖੋ।
ਅਜੇ ਨਕਲੀ ਵਿਚੋਲੀ ਬਣੀ ਜਾਂਦੀ ਆ।
ਨਾ ਤੇ ਰੀਝ ਭੂਆ ਦੀ ਲੱਥਣੀ ਆ ਤੇ ਨਾ ਮੇਰੀ ਲੱਥਣੀ ਆ, ਕਿਉਂਕਿ ਅੱਧੀਆਂ ਗੱਲਾਂ ਦਾ ਅੱਧੀਆਂ ਗੱਲਾਂ ਤਾਂ ਚੇਤਾ ਹੀ ਭੁੱਲ ਜਾਂਦਾ ਵੀ ਅਗਲੇ ਨੇ ਪੁੱਛਣਾ ਕੀ, ਅਸੀਂ ਤੇ ਅਗ- ਅਗਲੀ ਦੱਸਾਂਗੇ ਕੀ।
ਸਾਨੂੰ ਕੋਈ ਵਿਚੋਲਾ ਬਣ ਨਹੀਂ ਦਿੰਦਾ। ਪੁੱਛਣਾ ਦੱਸਾਂਗੇ ਕੀ, ਹੈਨਾ? ਤੇ ਆਪਾਂ ਤੇ ਭਾਂਡੇ ਮਾਰਨ ਵਾਲਿਆਂ ਚ ਹੀ ਆ।
ਹਜੇ ਮੇਰੀ ਭੈਣ ਮੇਰੇ ਤੋਂ ਛੋਟੀ ਆ, ਉਹ ਕਿੰਨਿਆਂ ਦੀ ਵਿਚੋਲਣ ਬਣ ਵੀ ਗਈ।
ਜਿਹਨੇ ਵਿਚੋਲੇ ਬਣਨਾ, ਪ੍ਰੈਕਟਿਸ ਪੂਰੀ ਕਰਨੀ ਪੈਂਦੀ ਆ।
ਨਹੀਂ ਭਾਜੀ, ਮੈਂ ਇੰਨੇ ਰਿਸ਼ਤੇ ਪੁੱਛੇ, ਮੈਨੂੰ ਕੋਈ ਹਾਂ ਨਹੀਂ ਕਰਨ ਡਿਆ, ਪਤਾ ਨਹੀਂ ਕੀ ਗੱਲ ਹੋਈ।
ਅਸੀਂ ਰਿਸ਼ਤੇ ਕਰਾਏ ਆ।
ਇਹ ਕਿੱਦਾਂ ਰਿਸ਼ਤੇ ਪੁੱਛਦੀਆਂ ਵਾ?
ਵੀ ਤੁਸੀਂ ਆ
ਹਾਂ।
ਹੈਲੋ ਵੀਰ, ਕੁੜੀ ਮੰਗਣੀ ਆ? ਅਗਲੇ ਦੇ ਘਰ ਜਾ ਕੇ ਬਹੋ, ਫੋਨਾਂ ਥੋੜੀ
ਸਿੱਧਾ ਕਹੋ
ਫੋਨ ਤੇ ਗੱਲਾਂ
ਰਿਸ਼ਤੇ ਹੁੰਦੇ ਆ।
ਵੀ ਮੈਂ ਰਿਸ਼ਤਾ, ਮੇਰੀ ਨਾਨੀ ਨੇ ਆਂਟੀ ਪਤਾ ਨਹੀਂ ਵੀ ਵੀਹ ਤੀਹ ਰਿਸ਼ਤੇ ਕਰਾਏ ਹੋਣੇ ਆ,
ਨਹੀਂ
ਕੋਈ ਹੈਗੇ ਪਾਟੇ ਪੁਰਾਣੇ ਕੱਪੜੇ, ਉਹ ਆਏ ਲੈਣ।
ਨਾ।
ਹੈ ਨਹੀਂ ਨਾ, ਹੈ ਨਹੀਂ ਬਾਬਾ ਜੀ।
ਤੇ ਉਹ ਕੱਢਣੇ ਪੈਣੇ ਆ ਉਦਾਂ ਜੇ ਕਿਤੇ ਠਹਿਰ ਕੇ ਕੱਢਾਂਗੇ।
ਗੁਰਦੁਆਰੇ ਹੁੰਦੇ ਬੰਦੇ ਆਉਣ।
ਚਲੋ ਗੱਲ ਕਰੋ ਆ ਜਿਹੜੀ ਕਰਨ ਦੇ।
ਤੇ ਕੀ ਕਹਿਣੀ ਭਲਾ ਮੈਂ?
ਨਾਨੀ ਨੇ ਰਿਸ਼ਤੇ ਕਰਾਏ।
ਦਾ- ਨਾਨੀ ਨੇ ਸਿੱਧਾ ਹੀ ਜਾ ਕੇ ਬਹਿਣਾ, ਮੈਂ ਰਿਸ਼ਤਾ ਲੈ ਕੇ ਜਾਣਾ ਜੀ ਬਸ। ਬੜੇ ਰਿਸ਼ਤੇ ਕਰਾਏ ਉਹਨੇ ਇਦਾਂ ਹੀ ਕਰ ਕਰਕੇ।
ਮੈਂ ਰਿਸ਼ਤਾ ਕਰਾਇਆ ਆਪਣੇ ਮਾਮੇ ਦੀ ਕੁੜੀ ਦਾ।
ਹਾਂ।
ਚਲ ਗਈ ਮੈਂ ਆਪਣੇ ਨਾਨਕੇ, ਆਪਣੇ ਪਿੰਡ 'ਚ ਹੀ ਕਰਾਇਆ, ਮਾੜੀ ਮੰਡ 'ਚ ਵਾ।
ਅੱਛਾ।
ਰਿਸ਼ਤਾ ਕਰਾਇਆ ਤੇ ਉਹ ਮੈਂ ਕਿਹਾ ਵੀ ਗੱਲ ਸੁਣੋ ਮੇਰੀ,
ਇੱਧਰ ਹੋਣ ਲੱਗਾ ਜੇ।
ਹੂੰ।
ਹਾਂ
ਮੈਂ ਆਪਣੇ ਮਾਮੇ ਨੂੰ ਕਿਹਾ ਵੀ ਰਿਸ਼ਤਾ ਚਾਹੀਦਾ ਵਾ। ਕਹਿੰਦਾ ਵੀ ਕੀ ਕਰਦਾ ਮੁੰਡਾ? ਮੈਂ ਕਿਹਾ ਕਰੇਨ ਆਪਰੇਟਰ ਵਾ।
ਹਾਂ।
ਤੇ ਠੀਕ ਆਂਦਾ। ਤੇ ਮੈਂ ਕਿਹਾ ਪੈਲੀ ਹੈਗੀ ਉਹਨਾਂ ਦੀ ਅੱਠ ਕਿੱਲੇ ਕਰ ਸਾਹਿਬ, ਪੈਲੀ ਉਹਨਾਂ ਦੀ ਅੱਠ ਕਿੱਲੇ ਜੇ, ਤੇ ਤੁਹਾਡਾ ਸਟਾਰਟਰ ਜਿਹੜਾ ਵਾ ਉਹ ਟਾਹਲੀ ਨਾਲ ਲੱਗਾ ਵਾ, ਤੇ ਉਹਨਾਂ ਦਾ ਸਟਾਰਟਰ ਜਿਹੜਾ ਉਹ ਭੁੰਜੇ ਪਿਆ ਵਾ।
ਹਾਂ। ਅੱਛਾ। ਹਾਂ।
ਤੁਹਾਡੇ ਵੀ ਬਾਲਿਆਂ ਵਾਲੇ ਕਮਰੇ ਜੇ ਤੇ ਉਹਨਾਂ ਦੇ ਵੀ ਬਾਲਿਆਂ ਵਾਲੇ ਕਮਰੇ ਜੇ, ਦੋ ਹੀ ਉਹਨਾਂ ਦੇ।
ਦੋ ਹੀ ਤੁਹਾਡੇ ਤੇ ਦੋ ਹੀ ਉਹਨਾਂ ਦੇ ਜੇ।
ਮੁੰਡਾ ਜੇ ਰੰਗ ਦਾ ਸਾਵਲਾ।
ਹਾਂ।
ਜੇ ਇੰਨੀਆਂ ਚੀਜ਼ਾਂ ਵੇਖ ਕੇ ਕੱਲ੍ਹ ਨੂੰ ਵਾਪਸ ਮੁੜਨਾ ਵਾ ਤੇ ਮੈਨੂੰ ਹੁਣੇ ਦੱਸ ਦਿਓ, ਤੇ ਜੇ ਇੰਨੀਆਂ ਚੀਜ਼ਾਂ ਮਨਜ਼ੂਰ ਆ ਤੇ ਮੁੰਡਾ ਵੇਖਣ ਚੱਲ ਜਿਓ।
ਹਾਂ। ਹਾਂ। ਹਾਂ।
ਮੁੰਡਾ ਵੇਖਣ ਚੱਲ ਗਏ, ਮੇਰੇ ਪੇਕਿਆਂ ਤੋਂ ਮੇਰਾ ਡੈਡੀ ਚੱਲ ਗਿਆ ਨਾਲ, ਕੁੜੀ ਦਾ ਫੁੱਫੜ ਲੱਗਦਾ ਸੀ ਕਿਉਂਕਿ ਮੇਰੇ ਮਾਮੇ ਦੀ ਕੁੜੀ ਸੀ।
ਹੂੰ। ਹੂੰ।
ਉਹਨੇ ਜਾ ਕੇ ਸਾਰੀਆਂ ਉਹਨੂੰ ਪ੍ਰਗਟ ਨੂੰ ਗੱਲਾਂ ਬਾਤਾਂ ਪੁੱਛੀਆਂ, ਕਾਕਾ ਤੂੰ ਕੀ ਚਲਾਉਣਾ ਕੀ? ਤੇ ਮੇਰਾ ਪਿਓ ਵੀ ਕਰੇਨ ਹੀ ਚਲਾਉਂਦਾ ਸੀਗਾ, ਉਹਨੂੰ ਵੀ ਪਤਾ ਸੀ ਸਾਰਾ ਕੁਝ ਕੀ ਆ।
ਅੱਛਾ।
ਜੋ ਕੁਛ ਉਹਨੇ ਪੁੱਛਿਆ ਤੇ ਉਹ ਮੁੰਡੇ ਨੇ ਸਾਰਾ ਕੁਝ ਵਧੀਆ ਵਧੀਆ ਦੱਸਤਾ।
ਹਾਂ।
ਰਿਸ਼ਤਾ ਹੋ ਗਿਆ, ਵਿਆਹ ਹੋ ਗਿਆ।
ਅੱਜ ਉਹ ਬਾਬੇ ਦੀ ਕਿਰਪਾ ਨਾਲ ਉਹਨਾਂ ਦੀਆਂ ਗਿਆਰਾਂ ਕਰੇਨਾਂ ਵਾ।
ਲੈ।
ਹਾਂ, ਤੇ ਕੁੜੀ ਦੀਆਂ ਕੁੜੀ ਦੇ ਜਿੰਨੇ ਸਰੀਰ ਦੇ ਉਂਗਲਾਂ, ਹੱਥ, ਪੈਰ ਸਭ ਸੋਨੇ ਨਾਲ ਖੱਟੀ ਹੋਈ ਆ।
ਹਾਂ, ਗਿਆਰਾਂ ਕਰੇ ਨਾ।
ਹਾਂ।
ਡਾਕਾ ਨਾ ਪਵਾ ਦੀ ਕਹਿ ਕਹਿ ਕੇ।
ਨਹੀਂ, ਇਹ 'ਚ ਕਿਹੜੀ ਗੱਲ ਆ?
ਨਹੀਂ ਆਂਟੀ।
ਤੇ ਜਿਹੜਾ ਮੁੰਡਾ ਵਾ, ਉਹਦੀਆਂ ਦਸਾਂ ਉਂਗਲਾਂ ਦੇ ਵਿੱਚ ਦਸ ਛਾਪਾਂ, ਅੰਗੂਠੇ ਛੱਡ ਕੇ ਅੱਠ ਛਾਪਾਂ, ਗਲੇ 'ਚ ਏਡੀ ਮੋਟੀ ਚੈਨੀ, ਬ੍ਰੈਸਲੇਟ, ਕਿਹੜੀ ਚੀਜ਼ ਉਹ ਦੇ।
ਹਾਂ। ਆਂਟੀ, ਉਹ ਸੀਸਾਂ ਹੀ ਦਿੰਦੀ ਹੋਣੀ ਤੁਹਾਨੂੰ।
ਹਾਂ, ਦਿੰਦੀ ਹੋਊਗੀ, ਪਤਾ ਨਹੀਂ ਹੁਣ ਗਾੜੀ ਕੀ ਕਰਦੀ ਹੋਣੀ ਆ।
ਤੇ ਨਹੀਂ, ਤੁਸੀਂ ਜਾਂਦੇ ਹੁੰਦੇ ਨਹੀਂ ਹੋ?
ਜਾਂਦੇ ਆਉਂਦੇ ਆ ਕਿ ਵਾਧੂ ਜਾਂਦੇ ਆਉਂਦੇ ਆ। ਤੇ ਮਾਮੇ ਦਾ ਘਰ ਵੀ ਵਧੀਆ ਬਣ ਗਿਆ, ਕੁੜੀ ਦੀਆਂ ਵੀ ਕੋਠੀਆਂ ਪੈ ਗਈਆਂ ਸ਼ਹਿਰ ਦੇ ਵਿੱਚ, ਕੋਈ ਗੱਲ ਨਹੀਂ ਕਰਨ ਵਾਲੀ।
ਕਰਨ ਵਾਲੀ।
ਜੇ ਆਪਾਂ ਕਿਸੇ ਕੋ ਉਧਰ ਉਧਰ ਹੀ ਝੂਠ ਨਾ ਨਾ ਬੋਲਾਂਗੇ, ਸੱਚਾਈ ਦੱਸਾਂਗੇ ਤੇ ਰਿਸ਼ਤਾ ਆਪੇ ਭੱਜ ਭੱਜ ਕੇ ਆਊਗਾ।
ਹਾਂ।
ਨਹੀਂ, ਦੱਸਿਆ ਤਾਂ ਸੱਚ ਵਾ, ਪਰ ਹੁਣ ਲੋਕੀ ਨਹੀਂ ਮੰਨਦੇ ਤੇ ਕੀ ਕਰੀਏ ਹੁਣ?
ਇਹ ਤੇ ਗੱਲ ਹੈ।
ਆਪਣਾ
ਚਲੋ ਹੁਣ
ਤੂੰ ਜੋ
ਰਿਸ਼ਤਾ ਭੈਣ ਭਰਾ ਵੇਖੇ ਨਹੀਂ ਆ ਬਸ।
ਕੁੜੀ ਚੁੰਨੀ ਲੈ ਆਈ ਵਿਆਹ ਵਾਲੀ ਤੇ ਕਰੀਏ ਤਿਆਰੀ ਆਪਾਂ।
ਨਹੀਂ, ਮੈਂ ਕਰਾਇਆ ਭਤੀਜੀ ਆਪਣੀ ਦਾ ਰਿਸ਼ਤਾ ਆਦਾ। ਨਹੀਂ, ਮੈਂ ਮੈਂ ਆਪਣੇ ਭਰਾ ਦਾ
ਕੁੜੀ ਦਾ ਹੋਣ ਲੱਗਾ ਵਿਆਹ। ਅਮਨ,
ਚੂੜਾ ਪਾ ਲਿਆ।
ਕਰਾਇਆ, ਭਰਾਇਆ
ਅਮਨ,
ਪਾ ਲਿਆ।
ਫੌਜੀ ਦਾ, ਕੁੜੀ ਦਾ ਕਰਾ ਦੀ
ਕੁੜੀ ਦਾ ਹੋਣ ਲੱਗਾ ਵਿਆਹ।
ਪਤਾ ਨਹੀਂ ਕਿੰਨੀ ਵਾਰੀ ਹੋਣਾ।
ਪੁੱਤਰ।
ਥੱਕ ਗਈ ਵਿਆਹ ਕਰਾ ਕਰਾ ਕੇ।
ਹੋਰ ਕੀ, ਜਦੋਂ ਤੱਕ
ਚੱਲ ਕੋਈ
ਇੱਧਰ ਵਿਆਹ ਵਾਲਾ ਮੁੰਡਾ ਵੀ ਬੈਠਾ ਵਾ।
ਵੀਡੀਓ ਬਣਾਉਣੀ ਆ ਵਿਆਹ ਹੀ ਹੋਣਾ।
ਅਸਲੀ ਵਿਆਹ ਤੇ ਇੱਕ ਵਾਰੀ ਹੋ ਗਿਆ, ਨਕਲੀ ਦੀ ਕੋਈ
ਮੁੰਡਾ ਬੈਠਾ ਨਾਲ।
ਸਹੀ ਗੱਲ।
ਗੱਲ ਨਹੀਂ, ਨਕਲੀ ਜਿੰਨੇ ਮਰਜ਼ੀ ਕਰ।
ਨਕਲੀ ਚਲੋ ਇੱਥੇ ਬੈਠੋ।
ਚੱਲ ਕੋਈ ਨਹੀਂ, ਆਪਣੇ ਬੰਦੇ ਨਾਲ ਹੀ ਹੋ ਗਿਆ।
ਤੇ ਨਾਲੇ ਹੁਣ ਤੇ ਆਪਣੇ ਬੰਦੇ ਨਾਲ ਰਿਹਾ, ਕਿਹੜਾ ਕਿਸੇ ਨਾਲ ਕਰਦਾ।
ਇੱਕੋ ਬੰਦੇ ਨਾਲ ਹੁੰਦਿਆ ਵਾਰ ਵਾਰ।
ਮਨਪ੍ਰੀਤ ਦੇ ਕਿੰਨੇ ਵਿਆਹ ਹੋ ਗਏ ਆ ਵੀਡੀਓ ਦੇ ਵਿੱਚ।
ਫੇਰ ਕੀ ਆ?
ਆਹੋ।
ਮੈਂ ਕਿਹਾ ਭੈਣ ਜੀ, ਡੋਲਾ ਤੇ ਲੈ ਕੇ ਚੱਲ ਚੱਲੀ ਆ ਤੇ ਮੇਰੀ ਫੀਸ ਹੈਂ, ਮੇਰੀ ਫੀਸ ਕਿੰਨੇ ਦੇਣੀ ਆ?
ਮੈਂ ਫਿਰ ਤੇਰੇ ਕੰਨ 'ਚ ਦੱਸੂਗਾ ਫੀਸ ਦਾ।
ਹੈਂ, ਹਨਾ ਮੈਨੂੰ ਤੇ ਨਹੀਂ, ਮੈਂ ਤੇ ਬੜੀਆਂ ਆਸਾਂ ਲਾ ਕੇ ਬੈਠੀ ਆ।
ਤੂੰ ਫੀਸ ਫੀਸ ਮੰਗੇਗੀ ਨਾ ਮੁੜ ਕੇ।
ਮੈਂ ਕਿਹਾ ਇੱਕ ਛਾਪ ਪੈਣੀ ਆ, ਦੂਜਾ ਮੇਰੀ ਫੀਸ ਚ ਲੂਣ ਤੇਲ ਚੱਲਣਾ ਵਾ, ਤੂੰ ਤਾਂ ਉਦਾਂ ਹੀ
ਮੈਂ ਤਾਂ ਦੱਸਾਂ, ਮੈਂ ਫੀਸ ਤੈਨੂੰ ਦੱਸ ਕੇ ਜਾਊਂ, ਜਦੋਂ ਮੁੜ ਕੇ ਨਾ ਵੀ ਲੈ ਲੇਗੀ ਫੀਸ ਦਾ। ਮੈਂ ਚੈੱਕ ਹੀ ਦੇ ਦੇਣਾ ਤੈਨੂੰ ਮੁੜ ਕੇ।
ਚੱਕ ਚੱਕ, ਠੀਕ ਆ ਫਿਰ।
ਫੀਸ ਲੈ ਕੇ ਹੀ ਆਈ, ਉਹ ਦੇ ਕੇ ਜਾਊਗੀ ਤੈਨੂੰ ਹੁਣ।
ਨਹੀਂ, ਦੇ ਕੇ ਜਾਊ ਨਾ, ਜੇ ਮੈਂ ਛੱਡੇ ਲੱਤ ਬੰਨ ਲੈਣੀ ਇਹਦੀ ਮੈਂ।
ਮੁੰਡਾ ਵਿਆਹੁਣ ਆਈ ਅਗਲੀ।
ਵੇਖੀ ਸਹੀ, ਇਹ ਨਾ ਜਾਊ ਆਪਣੇ ਘਰ ਤੇ ਇਹ ਰਹੂ ਮੇਰੇ ਘਰ।
ਇਹ ਤੇ ਮੇਰਾ ਅਲਟੀ ਪਲਟੀ ਹੋ ਗਿਆ ਕੰਮ।
ਕੋਈ ਨਹੀਂ, ਮੈਂ ਫੀਸ ਦੇ ਕੇ
ਤੈਨੂੰ ਗਹਿਣੇ ਰੱਖ ਲੈਣਾ ਨਾ ਭੈਣੇ, ਪੈਸੇ ਦੇਂਗੀ ਤੇ ਫੇਰ ਹੀ ਫੇਰ ਛਡਾ ਕੇ ਲੈ ਕੇ ਜਾਣਗੇ।
ਨਹੀਂ ਨਹੀਂ, ਤੈਨੂੰ ਛਡਾ ਕੇ ਲੈ ਕੇ ਜਾਣਗੇ ਫਿਰ।
ਚਲੋ ਚਲੋ।
ਪਤਾ ਨਹੀਂ ਲੱਗਦਾ ਕੋਈ ਉੱਥੇ
ਆ ਹੁਣ ਡਾਲਰ ਹੀ ਚੱਲਣਗੇ ਵਿਆਹ ਦੇ।
ਡਾਲਰ,
ਓ ਵਾਓ।
ਡਾਲਰ ਵਾਂਗੂ ਨੀ ਨਾਮ ਤੇਰਾ ਚੱਲਦਾ।
ਡਾਲਰਾਂ ਵਾਂਗੂ ਨੀ ਨਾਮ ਤੇਰਾ।
ਚੱਲ ਅੰਕਲ, ਹੁਣ ਤੂੰ ਡਾਲਰ ਪਾ ਇੱਕ ਦੱਸੀ।
ਏਦਾਂ ਡਵਾਂਗੇ ਡਾਲਰਾਂ ਵਾਂਗੂ ਨੀ।
ਇੱਕ ਦੱਸੀ ਅੰਕਲ ਤੁਸੀਂ ਪਾ ਲਓ ਜੇਬ 'ਚ। ਆਂਟੀ, ਇੱਕ ਦੱਸੀ ਤੂੰ ਕੱਢ ਆਪਣੇ ਪਰਸ ਚੋਂ।
ਇੰਨੇ ਪੈਸੇ ਲੈ ਕੇ ਆਏ।
ਹਾਏ, ਉਹ ਜੱਥੀਆਂ ਦਾ ਕੰਮ ਚੱਲਣਾ ਈ।
ਕਿਹੜਾ ਕੰਮ ਚੱਲਣਾ ਵਾ?
ਉਦਾਂ ਕਹਿੰਦੇ ਸਾਡੇ ਕੋਲ ਕੱਖ ਹੈ ਨਹੀਂ।
ਪਹਿਲਾਂ ਇਦਾਂ ਹੀ ਆਖੀਦਾ ਕਿ ਸਾਡੇ ਕੋਲ ਧੀ ਧੀ ਆ, ਅਸੀਂ ਕੁਛ ਨਹੀਂ ਦੇਣ ਜੋਗੇ, ਤੇ ਮੁੜ ਕੇ ਨੱਕ ਨਮੂਜ ਨੂੰ ਕਰਨਾ ਹੀ ਪੈਂਦਾ ਸਾਰਾ
ਯਾਰ ਦੂਰੋਂ ਪਛਾਣ ਲੈਣਾ।
ਪਰ ਅਮਨ, ਇੱਕ ਗੱਲ ਇਹ ਵੀ ਹੈਗੀ ਨਾ, ਜੇ ਕੋਈ ਮੂੰਹੋਂ ਮੰਗੇ ਨਾ ਉਹਨੂੰ ਤੇ ਫਿਰ ਛਿੱਤਰ ਹੀ
ਕੁਛ।
ਅੰਕਲ, ਏਦਾਂ ਕੱਢ ਕੇ ਨਾ
ਪੈਣਗੇ ਹਨਾ, ਵੀ ਜਿੱਦਾਂ ਮੈਂ ਮੰਗਣ ਨਹੀਂ ਆਉਣਾ।
ਹਾਂ, ਆਪਣੀ ਮਰਜ਼ੀ ਨਾਲ।
ਆ ਲਾਓ ਜੀ ਅੰਕਲ ਜੀ।
ਸਹੀ ਗੱਲ ਆ।
ਤੇ ਆਹ ਡਾਲਰ ਮੈਨੂੰ ਦੇ ਦੇ ਨਾ ਜਿਹੜੇ ਪੁਰਾਣੇ ਆ ਇੰਡੀਆ ਦੇ।
ਤੈਨੂੰ ਵਾਰਨਾ ਕਰਕੇ ਮਾਰੀ।
ਉਹ ਤੂੰ ਤਾਂ ਸੱਤਿਆਨਾਸ਼ ਹੀ ਕਰਦਾ ਚੱਲ।
ਲੱਗ ਗਏ ਵਿਚੋਲਣ ਕੋ ਗਿਆ ਜੋ ਦੋ ਡਾਲਰ,
ਵਿਚੋਲੇ
ਵਿਚੋਲਣ ਕੋ ਕਿੰਨੇ ਡਾਲਰਾਂ ਦਾ ਵਾਰਨਾ ਵਾ?
ਚਾਰ ਹੋ ਗਏ, ਚਾਰ
ਕਿੰਨੇ ਹੋ ਗਏ ਉਹਨੇ?
ਕਿੰਨੇ ਦਸ ਦਸ ਡਾਲਰ ਹੀ ਆ ਮਾਤਾ।
ਚਾਰ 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 ਹੋ ਗਏ ਆ, ਦੋ ਦੋ ਹੀ ਦਿੱਤੇ ਆ, ਇੱਕ ਖੁਸ਼ੀ ਨਾਲ ਦਿੱਤਾ। ਖਲੋ ਜਾ ਇੱਥੇ ਖਲੋ, ਮੈਨੂੰ ਲੈ ਕੇ ਜਾਣੀ ਨਾ ਤੇ ਭੈਣ ਜੀ ਮੇਰੀ ਫੀਸ
ਹਾਂ, ਵੀ ਵੱਖਰਾ ਸੀਨ ਕਰਾ ਲਓ ਆਂਟੀ।
ਨਹੀਂ ਨਹੀਂ, ਉਹ ਬਾਅਦ ਚ ਜਿੱਦਾਂ ਅਸੀਂ ਚੱਲ ਗਏ, ਬਾਹਰ ਨਿਕਲ ਗਏ ਆ, ਇਹਨੇ ਭੈਣ ਜੀ ਮੇਰੀ ਗੱਲ ਸੁਣ ਲਓ, ਉਦੋਂ ਇੱਥੇ ਮੂੰਹ 'ਚ ਹੀ ਗੱਲ ਕਰਨੀ ਆ।
ਉਹ ਬਾਅਦ ਚ ਉਹ ਤੁਸੀਂ ਆ ਜਾਓ ਨਾ ਬਾਅਦ ਚ, ਘਰ ਆ ਜਿਓ ਨਾ, ਚੇਂਜ ਕਰਕੇ ਸੂਟ।
ਨਹੀਂ,
ਨਹੀਂ ਨਹੀਂ ਰਘਬੀਰ,
ਹਾਂ,
ਇੱਥੇ ਹੀ ਬਣਦੀ ਗੱਲ।
ਇੱਥੇ ਤੁਰੇ ਚੱਲੇ ਨੇ, ਬਾਜ ਮਾਰ, ਭੈਣ ਜੀ, ਮੂੰਹ ਤੇ ਹੱਥ ਰੱਖ, ਭੈਣ ਜੀ ਮੇਰੀ ਫੀਸ।
ਜਿਹੜਾ ਚੁੰਨੀ ਚੜਾਵਾ ਵਿਚੋਲਣਾ ਹੁੰਦੀਆਂ ਇਦਾਂ ਦੀਆਂ, ਉਦੋਂ ਹੀ ਕਰਦੀਆਂ ਕੰਮ।
ਇਹਨੇ ਆਹ ਗੱਲ ਕਹਿਣੀ ਹੈ।
ਹੋਰ
ਕਿ ਮੈਂ ਦੇਣੇ ਆ?
ਆਹੋ,
ਸ਼ਗਨ ਵਾਪਸ ਲੈ ਲਿਆ ਬਸ।
ਨਹੀਂ,
ਬਸ ਕੋਲ ਚਲੋ ਘਰ ਚੱਲੀਏ।
ਆ ਜਾਓ ਭਾਬੀ।
ਤੇ ਮੈਂ ਇਹਨੂੰ ਫੜ ਲਾਂ, ਇਹਨੂੰ ਹੁਣੇ ਹੀ ਖਿੱਚ ਲਾਂ।
ਹਾਂ, ਕਹਿਣਾ ਭੈਣ ਜੀ ਗੱਲ ਸੁਣਿਓ, ਮੇਰੀ ਫੀਸ
ਖਿੱਚਣਾ ਹੁਣੇ ਚੁੱਕ ਕੇ। ਹਾਂ,
ਓਦਾਂ ਯਾਰ ਗਲਤੀ ਹੋ ਗਈ, ਮੁੰਡੇ ਦੀ ਮਾਂ ਕੋ ਵੱਡਾ ਪਰਸ ਚਾਹੀਦਾ ਸੀ ਯਾਰ।
ਆ ਦੱਸੀ ਫੜਾ ਦੇ ਕੋਈ ਆ ਲੈ। ਉਹ ਕੋਈ ਨਹੀਂ, ਕੋਈ ਨਹੀਂ, ਆ ਪਰਸ
ਤੇ ਰੱਖੋ ਵਿੱਚੋਂ ਜ਼ਰੂਰ ਕੱਢਣਾ, ਇੱਕ ਸਾਈਡ ਤੇ ਰੱਖ ਥੋੜਾ, ਉੱਥੇ ਕਿਹੜਾ
ਮੈਂ ਨਾ ਕਮਲ ਪਿਆ ਵੇਖ ਲਾ ਪੂਰਾ
ਨਹੀਂ, ਕੁੜੀ ਦੇ ਵਿਆਹੁਣ ਲੱਗੇ ਤਾਂ ਇੱਥੇ ਰੌਲਾ ਪੈ ਗਿਆ।
ਵਿਆਹ ਹੀ ਏਦਾਂ ਕਮਲ ਪੈਂਦਾ ਹੁੰਦਾ।
ਜ਼ਿਆਦੇ ਆ ਗਏ, ਜ਼ਿਆਦੇ ਆ ਗਏ।
ਪੈਸੇ ਜ਼ਿਆਦੇ ਆ ਗਏ।
ਐਵੇਂ ਰੌਲਾ ਪੈ ਗਿਆ ਜੀ, ਐਵੇਂ ਰੌਲਾ ਪੈ ਗਿਆ।
ਕਹਿੰਦੇ ਆ ਪੈਸੇ ਆ ਜਾਂਦੇ ਆ ਪਰ ਸਾਹਮਣੇ ਬੜੇ ਔਖੇ ਆ।
ਸਹੀ ਗੱਲ ਆ, ਸਹੀ।
ਤੇ ਸਾਂਭੇ ਜਾਂਦੇ।
ਇਹ ਅੰਤਰੇ ਨਾ ਹੋਣ ਤਾਂ ਤਾਂ ਵੀ ਨੇਰ ਪਿਆ ਰਹਿੰਦਾ, ਹੋਣ ਤੇ
ਭਰਾਵਾ ਤੂੰ
ਚੱਲ ਮੈਂ ਤੈਨੂੰ ਆਪਣੇ
ਤਾਂ ਵੀ ਪਿਆ ਰਹਿੰਦਾ।
ਆਹ ਜਿੰਨਾ ਕੋ ਜ਼ਿਆਦੇ ਆ, ਉਹਨਾਂ ਨੂੰ ਵੀ ਨੇਰ ਪਿਆ ਵਾ
ਆ ਦੇ ਦੇ ਭਰਾ। ਆਂਟੀ, ਆ ਦੱਸੀ ਕੱਢ ਕੇ ਫੜਾ ਦੀ, ਬਸ ਕੰਮ ਨਿਬੜੂਗਾ ਯਾਰ।
ਉਹਨਾਂ ਨੂੰ ਪਿਆ ਵਾ ਕਿ
ਵੀ ਸਾਡੇ ਕੋਲ ਕੋਈ ਮੰਗ ਨਾ ਲਵੇ, ਕੋਈ ਫੋਨ ਨਾ ਕਾਲ ਨਾ ਆ ਜੇ ਸਾਨੂੰ।
ਆ ਛੱਡ ਕੋਈ ਨਹੀਂ। ਚੱਲ
ਲੈ
ਹੈਂ,
ਬਸ
ਰਬਟ।
ਰਬਟਾ ਪਾਓ ਨੋਟਾਂ ਤੇ।
ਲੈ, ਏਦਾਂ ਕੱਢ ਕੇ ਫੜਾ ਦੀ ਇਹਨੂੰ।
ਉਹ ਪੰਜ ਸੌ ਦੇ ਉੱਡ ਗਏ।
ਨਹੀਂ ਉੱਡਦੇ।
ਉਹ ਦਿੰਦਾ।
ਆ ਲੈ, ਚਲੋ ਜੀ,
ਚਲੋ ਚਲੋ,
ਮੈਂ ਤੇ ਪੂਰੀ।
ਬੈਠੋ ਤੁਸੀਂ।
ਦੋਵੇਂ ਜਾਣੇ ਜਾ ਕੇ ਤਾਂ ਚੜ ਜਾਓ ਨਾ।
ਉਹ ਪੱਖਾ ਹੀ ਲਾ ਲਓ ਮਾਸਾ।
ਬੂਟ ਲਾਉਣੇ ਪੈਣੇ ਹੁਣ।
ਬੂਟ ਲਾਲ ਵੇਖੋ ਹੁਣ, ਜੁੱਤੀ ਸਮੇਤ ਏਡੀ ਸੋਹਣੀ ਵਹੁਟੀ ਮਿਲ ਗਈ ਤੁਹਾਨੂੰ, ਜੁੱਤੀ ਸਮੇਤ ਥੋੜਾ ਚੜ ਜਾਣਾ, ਜੁੱਤੀ ਲਾ ਲੈ ਹੁਣ।
ਵਹੁਟੀ ਤੇ ਅੱਗੇ ਵੀ ਉਹਦੇ ਕੋਲ ਹੀ, ਉਹਨੂੰ ਕਿਹੜੀ ਦੂਜੀ
ਐਵੇਂ ਉਹਦੇ ਕੋਲ ਆ। ਲਾਈਵ ਵਿਆਹ ਚੱਲਣ ਡਿਆ ਵਾ, ਇੱਧਰ ਵੇਖਾਂ ਸਿੱਧਾ।
ਬਸ ਕਰਿਆ ਕਰੋ ਤੁਸੀਂ ਭੈਣੇ।
ਕੀ ਹੋਇਆ ਵਾ?
ਹੋਰ ਨੀ
ਅਸੀਂ ਤਾਂ ਆਖਿਆ ਲਾਈਵ ਵਿਆਹ ਚੱਲਣ ਡਿਆ ਸਿੱਧਾ।
ਮੈਂ ਇੱਕ ਪਾਸੇ ਲਾ ਕੇ ਬਹਿ ਜਾ।
ਆਹੋ, ਤੂੰ ਬਹਿ ਕੇ
ਤੂੰ ਬਹਿ ਜਾ, ਬੁਰਕੀਆਂ ਮਾਰ ਕੇ ਦੇ ਗਿਆ ਨਾ ਮਾਨੇ, ਤੂੰ ਉੱਠ ਜਾਣਾ ਵਾ ਲਾਗੋਂ, ਠੀਕ ਆ?
ਬੀਬੀ ਨਨਾਣ ਪ੍ਰਧਾਨ।
ਕਹਿ ਤੁਸੀਂ ਬੈਠੋ, ਮੈਂ ਇੱਕ ਮਿੰਟ ਆ ਗਿਆ, ਤੁਸੀਂ ਚੱਲ ਜਾਣਾ ਵਾ। ਮੁੜ ਕੇ ਬਲਜੀਤ ਤੂੰ ਪੁੱਛਣਾ ਵਾ, ਅਮਨ
ਵਿਚੋਲਣ ਨੀ ਬਹਿ ਜੇ ਕਿ
ਹੈਂ?
ਕਾਹਦੀ ਡਈ ਪੜ੍ਹਾਈ ਕਰਨ?
ਵਿਚੋਲਣ ਨੀ ਬਵੇ ਲਾਗੇ, ਚੱਲ ਇੱਥੇ ਕਿ ਜੋ ਬਲਜੀਤ
ਹੂੰ
ਤੇ ਅਮਨ ਨੇ ਕਹਿਣਾ ਮੈਂ ਐਮਏ ਨਹੀਂ ਕਰਨਾ,
ਲਾਗੇ।
ਹੂੰ
ਚਲੋ
ਠੀਕ ਆ, ਐਮਏ ਇੰਗਲਿਸ਼।
ਐਮ ਇੰਗਲਿਸ਼।
ਤੇ ਇਹ ਕਹਿਣਾ ਅੱਛਾ ਅੱਛਾ ਠੀਕ ਵਾ।
ਆਹੋ, ਵਿਚੋਲਣ ਵੀ ਇੱਥੇ ਵੇਂਦੀ ਹੱਸਦੀ ਤੁਹਾਡੇ ਵੱਲ ਵੇਖ।
ਤੇ ਕਹਿਣਾ ਚਲੋ ਤੁਸੀਂ ਨਾ ਕਰੋ ਰਮਾਨ ਤੇ ਅਸੀਂ ਚਾਹ ਪਾਣੀ ਬਣਾ ਕੇ ਲਿਆਉਂਦੇ ਆ।
ਮੈਂ ਕਹਿਣਾ
ਆ ਚੁੱਕ
ਆਓ ਉੱਠੋ ਮੰਮੀ, ਤੇ ਤੁਸੀਂ ਆ ਜਾਣਾ ਉੱਠ ਕੇ ਬਾਹਰ, ਫਿਰ ਤੁਹਾਡੇ ਰਸੋਈ ਦੀ ਸੀਨ ਕਰਨਾ।
ਹੂੰ ਅੰਦਰ ਕਿਦਾਂ ਹਨੇਰਾ ਨਹੀਂ ਸੰਜੇ ਲੱਗਣ ਡਿਆ ਨਾ।
ਅੰਦਰ ਹਨੇਰਾ ਲੱਗਣ ਡਿਆ ਵਾ।
ਗੁੰਮ ਜਾ ਆ, ਗੁੰਮ ਜਾ।
ਹੂੰ, ਮੈਂ ਵੱਡਾ ਲੈ ਕੇ ਆਉਣੀ ਆ ਬਲਬ ਉੱਥੇ ਲਾਉਣ ਨੂੰ।
ਹੂੰ, ਉਹ ਬਾਬਾ ਕੂਲਰ ਕਰਦਾ ਹੈ।
ਵਹੁਟੀ ਵੇਖਣ ਡਈ ਚਾਰ ਚਫੇਰੇ। ਏਸੀ
ਲਾਉਂਦੇ ਆ
ਮੈਂ ਸੋਚ ਹਾਂ, ਸੋਚ ਕਰਕੇ
ਲੱਗਾ ਵਹੁਟੀ ਤੇਰੇ ਕਮਰੇ 'ਚ ਵੀ?
ਵਧੀਆ ਹੋ ਗਿਆ ਨਾ।
ਲਾਇਆ।
ਵਹੁਟੀ ਦੇ ਆਉਂਦਿਆਂ ਨੂੰ ਏਸੀ ਲੱਗ ਗਿਆ।
ਹੋਰ ਕੀ।
ਚਲਾਤਾ ਹੋਵੇ ਉੱਥੋਂ ਬੰਦ ਕਰੋ, ਉੱਥੇ ਚਲਾਓ।
ਆ ਵੱਡੇ ਆ ਨਾ ਉਹਨੇ ਸੀਮਟ ਉਹ ਤਾਂ ਕਰਨੇ ਹੀ ਪੈਣੇ ਆ।
ਠੀਕ ਆ, ਕਿੰਨੇ ਚਿਰਾਂ ਦੇ ਖਵਾਲਣ ਨੇ ਆ, ਪੰਜ ਪੰਜ ਬੁਰਕੀਆਂ ਦੇਤੀਆਂ ਇਹਨਾਂ ਨੂੰ।
ਆਹ ਤਾਂ ਪੰਜ ਪੰਜ ਹੀ ਦੇਈਦੀਆਂ ਵਾ।
ਠੀਕ ਆ। ਅਮਨ, ਕਿਹੜੀ ਪੜ੍ਹਾਈ ਕਰਨੀ ਆ ਤੂੰ?
ਦੀਦੀ, ਮੈਂ ਐਮ ਇੰਗਲਿਸ਼।
ਅੱਛਾ, ਫੇਰ ਤੇ ਵਧੀਆ ਵਾ।
ਹਾਂਜੀ।
ਮੇਰੀ ਨੂੰਹ ਧੀ ਤੇ ਬਹੁਤ ਪੜ੍ਹੀ ਆ। ਚੱਲ ਇਹ ਆ ਬਲਜੀਤ, ਪੜ੍ਹੀ ਲਿਖੀ ਨੂੰਹ ਧੀ ਮਿਲ ਗਈ ਸਾਨੂੰ।
ਤੇ ਹੋਰ ਮੰਮੀ, ਚਲੋ ਮੰਮੀ ਇਹਨਾਂ ਨੂੰ ਬਹਿ ਲੈਣ ਦਿੰਦੇ ਆ, ਆਪਾਂ ਰੋਟੀ ਪਾਣੀ ਦਾ ਇੰਤਜ਼ਾਮ ਕਰਦੇ ਆ, ਨਾਲੇ ਪੁੱਛਦੇ ਆ ਵੀ ਕੀ ਬਣਾਇਆ ਬਣਾਇਆ ਵਾ ਉਹਨਾਂ ਨੇ।
ਚੱਲ ਚਲੋ ਵੇਖ ਲੈਂਦੇ ਚੱਲ।
ਸਾਰੇ ਹੈ।
ਨਾਲ ਮੈਂ ਕਹਿਣਾ ਭਾਈ ਕਹਿੰਦੇ ਵੀ ਉੱਠ ਕੇ ਚੱਲ ਜਾਣਾ ਮੈਂ
ਆਹੋ, ਇਹਨੇ ਉੱਠ ਕੇ ਜਾਣਾ।
ਠੀਕ ਆ।
ਤੂੰ ਆਖੀ ਮੰਮੀ ਨਾਲੇ ਚਾਹ ਪਾਣੀ ਬਣਾਈਏ ਤੇ ਨਾਲੇ ਜਾਓ ਉੱਥੋਂ ਲਿਆਓ ਸੱਦ ਕੇ ਕੰਮ ਵਾਲੀ ਨੂੰ, ਉਹਨੂੰ ਆਖੋ ਵੀ ਰੋਟੀ ਪਾਣੀ
ਪਹਿਲਾਂ ਮੁੜ ਕੇ ਉੱਠ ਕੇ।
ਮੈਂ ਕਹਿਣਾ ਹੁਣ ਨਾ ਅਮਨ ਦੇ ਗੋਡੇ ਦੇ ਲਾਗੇ ਨਾ ਬੈਠਾ ਨਹੀਂ, ਜਾ ਜਾ ਕੇ ਤੂੰ ਵੀ ਕੋਈ ਕੰਮ ਕਰ ਜਾ ਕੇ।
ਬਣਾਵੇ ਆਣ ਕੇ।
ਹੁਣੇ ਨਾ ਕੋਹ ਵੀ ਗਈ ਐਵੇਂ ਬੁੱਢੀ ਨਾ ਭਜਾ ਦੀ ਪਹਿਲੇ ਦਿਨ ਹੀ।
ਐ ਤੇ ਵਿਚਾਰੇ ਦਾ ਵਿਆਹ ਹੀ ਬੁੱਢੀ ਨਾ ਭਜਾ ਦੀ ਉਹਦੀ ਹੁਣ ਤੋਂ ਹੀ ਮੁੰਡੇ ਨੂੰ ਆਪਣੇ ਵੱਲ ਕਰਕੇ।
ਮੈਂ ਏਦਾਂ ਵੇਖੂੰਗੀ, ਮੈਂ ਕਹਿਣਾ।
ਚੁੱਪ ਕਰ ਜੋ ਭਰਾਵਾ, ਮੈਨੂੰ ਸੁਣ ਲੈਂਦਾ ਕੀ ਡਈ ਬੋਲਣਾ।
ਲੈ।
ਕਿੱਦਾਂ ਦੀ ਫੀਲਿੰਗ ਆਉਣ ਡਈ ਹੈ ਸੱਚੀ ਵੀ ਜਿਸ ਦਿਨ ਵਿਆਹ ਹੋਇਆ ਸੀ ਉਦਾਂ ਦੀ ਕਿ ਜਾਂ ਹੋਰ ਤਰ੍ਹਾਂ ਦੀ?
ਨਹੀਂ, ਜਿੱਦਾਂ ਰਿਸ਼ਤਾ ਹੋਇਆ ਸੀ ਉਦਾਂ ਦੀ।
ਜਿੱਦਾਂ ਰਿਸ਼ਤਾ ਹੋਇਆ ਸੀ ਉਦਾਂ ਦੀ?
ਹਾਂ।
ਉਦੋਂ ਇਦਾਂ ਹੋਇਆ ਸੀ? ਚੁੰਨੀ ਚੜਾਵਾ ਹੋਇਆ?
ਬੈਠੇ ਚੁੱਪ ਕਰਕੇ ਉਦੋਂ, ਜਿੱਦਣ ਜਿੱਦਣ ਵਿਆਹ ਹੋਇਆ ਉਦੋਂ ਤੇ ਨਹੀਂ ਬੈਠੇ ਚੁੱਪ ਕਰਕੇ।
ਚੂੜਾ ਤੇ ਨੰਗਾ, ਚੂੜਾ ਵੀ ਨੰਗਾ ਕਰ ਲਾ ਨਾ।
ਖਾ ਲਓ ਭਰਾ ਦੋਵੇਂ ਜੀ, ਤੁਹਾਡਾ ਪੀਸ ਹੋਇਆ ਤੁਸੀਂ ਵੱਖਰਾ ਰੱਖ ਦੇਣਾ ਵੀ ਉਹਨਾਂ ਵਾਸਤੇ
ਆਹੋ।
ਹੁਣ ਤੁਸੀਂ ਇੱਕ ਦੂਜੇ ਨੂੰ ਬੁਰਕੀਆਂ ਦੇ ਦਿਓ ਨਾ।
ਫੜਾ ਦੇ। ਇੱਕ ਦੂਜੇ ਨੂੰ ਮੁੜ ਕੇ ਦੋ ਤੁਸੀਂ ਦੋਵੇਂ ਜਾਣੇ।
ਆਹੋ, ਮੈਂ ਕਾਹਤੋਂ ਦਵਾਂ?
ਆਹੋ, ਉਹ ਵਿਚਾਰੀ ਆਪ ਭੁੱਖੀ।
ਚਾਚੀ, ਹੁਣ ਤੁਹਾਡਾ ਸੀਨ ਵਾ। ਕਹਿਣਾ ਪੁੱਤ ਕਿੱਦਾਂ ਲੱਗਾ ਘਰ? ਕਹਿਣਾ ਠੀਕ ਘਰ ਤੇ ਸੋਹਣਾ ਹੈ। ਤੇ ਕਹਿਣਾ ਚੱਲ ਤੇ ਕਹਿੰਦਾ ਚਲੋ ਆਂਟੀ ਜੀ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਮਾੜਾ ਜਿਹਾ ਬਾਹਰੋਂ ਹੋ ਕੇ ਆਇਆ। ਕਹਿਣਾ ਪੁੱਤ ਕਿੱਥੇ ਚੱਲਿਆ ਤੂੰ? ਉਹ ਕਹਿਣਾ ਆਂਟੀ ਡੰਗਰ ਡੁੰਗਰ ਮੈਂ ਵੇਖਣਾ ਸ਼ਾਮ ਸ਼ੂਮ ਪੱਠੇ ਪੁੱਠੇ ਰੋਣ ਦੇ ਪੱਠੇ ਲਾ ਗਿਆ।
ਨਹੀਂ, ਰਾਜ ਨੇ ਤਾਂ ਚੰਗੀ ਮੱਤ ਦਿੱਤੀ ਓਦਾਂ।
ਆਹੋ, ਨਹੀਂ ਨਹੀਂ। ਹਾਏ ਗਰਮੀ।
ਆਹੋ।
ਪੱਖਾ ਛੱਡ ਦੇ ਮਣੀ।
ਆਹੋ,
ਬਸ
ਵੀ ਭੈ
ਤੁਹਾਡੀ ਆਵਾਜ਼ ਆਉਣੀ ਹੈ ਨਾ ਇਹਦੇ ਵਿੱਚ।
ਖਤਮ ਕਰੋ।
ਸੱਸ ਨੂੰ ਕੀ ਮਾਂ ਸਮਝੀ?
ਮੈਂ ਕਿਹਾ ਸੱਸ ਨੂੰ ਮਾਂ ਸਮਝੀ ਤੇ ਨਨਾਣ ਨੂੰ ਭੈਣ ਸਮਝੀ, ਤੇ ਆਂਦਾ ਕਹਦੀ ਇਹਨੂੰ ਵੀਰ ਸਮਝੀ। ਉਹੀ ਨਾ।